ਮੰਮੀ ਉਹ ਜਾ ਕੇ ਬਹਿ ਗਈ।
ਹਾਏ, ਇੰਨਾ ਗੁੱਸਾ ਚੜ ਗਿਆ ਮੰਮੀ ਨੂੰ। ਹਰਮਨ, ਫੋਨ ਟੇਢਾ ਕਰਕੇ ਮੈਨੂੰ ਸੂਟ ਦਿਖਾ ਜਰਾ।
ਹੈਗੀ ਆ। ਹੈਂ?
ਹਨਾ? ਹਾਂ, ਸੋਹਣਾ ਲੱਗਦਾ ਨਾ। ਪਰ ਇਹਦੇ ਚ ਤਾਂ ਐਂ ਹੀ ਆਉਣੀ।
ਹੈਂ? ਹਾਂਜੀ।
ਹਾਂ, ਵਧੀਆ ਲੱਗਦਾ। ਨਹੀਂ, ਕਰ ਲਾ ਸਿੱਧਾ, ਉਵੇਂ ਹੀ ਆਉਣੀ ਆ। ਮੈਂ ਕਿਹਾ ਸ਼ਾਇਦ ਲੈਪਟਾਪ ਕਰਕੇ ਵੱਡਾ ਦਿਖੂਗਾ, ਪਰ ਨਹੀਂ, ਓਡਾ ਹੀ ਦਿਖਦਾ। ਤੇ ਹੁਣ ਇਹ ਕਾਹਦੇ ਵਾਸਤੇ ਸੂਟ, ਕਾਹਦੇ ਵਾਸਤੇ ਪ੍ਰੈਸ ਕਰਨ ਲੱਗੀ ਆ?
ਨਿੱਕਾ ਹੀ ਦੇ। ਹੈਂ?
ਕਾਹਦੇ ਲਈ ਪ੍ਰੈਸ ਕਰਨ ਲੱਗੇ?
ਵਿਆਹ
ਅਸੀਂ ਵਿਆਹ ਤੇ ਚੱਲੀਆਂ ਸੀਗੀਆਂ।
ਹੂੰ।
ਇਹਨਾਂ ਨੇ ਤਾਂ ਆਪਦੇ ਕਰ ਲਏ ਸੀ ਗ੍ਰੀਨ ਕਲਰ ਦੇ ਸੂਟ ਪ੍ਰੈਸ।
ਹੂੰ।
ਤੇ ਮੇਰੇ ਕੋਲ ਇਹ ਮੈਂ ਪਹਿਲਾਂ ਪਾਇਆ ਨਹੀਂ, ਇਹ ਅੱਜ ਹੀ ਪਾਉਣ ਲੱਗੀ ਆ।
ਹੂੰ।
ਇੱਕ ਵਾਰ ਹੀ ਪਾਇਆ ਸੀ ਅੰਗੇਜਮੈਂਟ ਤੇ।
ਇਹ ਤੇਰਾ ਅੰਗੇਜਮੈਂਟ ਵਾਲਾ ਸੂਟ ਆ ਨਾ?
ਤੇ ਮੈਂ ਕਿਹਾ ਸੀ ਚੱਲ ਮੈਂ ਇਹ ਪਾ ਲਾਂ।
ਹੂੰ।
ਹਾਂ। ਤੇ ਇਹਦੇ ਨਾਲ ਆਹ ਵਾਲਾ ਦੁਪੱਟਾ ਵਾ।
ਰਿੰਗ ਸਰਮਨੀ ਵਾਲਾ। ਹੂੰ।
ਦੇਖ, ਇਹਦੇ ਵੀ ਫੋਰ ਸਾਈਡ ਵਰਕ ਆ ਦੁਪੱਟੇ ਦੇ ਵੀ।
ਹੂੰ।
ਦੁਪੱਟਾ ਵੀ ਬਹੁਤ ਸੋਹਣਾ ਵਰਕ ਕੀਤਾ ਹੋਇਆ ਤੇ ਇਹਦੀ ਆਹ ਸਲਵਾਰ ਸੀਗੀ।
ਦੁਪੱਟਾ ਸੋ ਪਰ ਸਲਵਾਰ ਤੇ ਵੀ ਵਰਕ ਆ ਨਾ ਇਹਦੇ ਤਾਂ ਫਿਰ।
ਹਾਂ, ਸਲਵਾਰ ਤੇ ਪਹੁੰਚਿਆ ਪਹੁੰਚਿਆ ਤੇ ਇਕੱਲਾ ਸੀਗਾ।
ਹੂੰ, ਪਰ ਨਹੀਂ, ਫਿਰ ਵੀ ਬਹੁਤ ਵਧੀਆ। ਇੰਨਾ ਕੀ ਹੁੰਦਾ ਅੱਜ ਕੱਲ੍ਹ, ਕਿਹੜਾ ਬਾਹਲਾ ਮਿਲਦਾ।
ਹਾਂ।
ਕਿੰਨੇ ਦਾ ਸੂਟ ਬਣਿਆ ਸੀ ਇਹ?
ਇਹ ਬਣ ਹੀ ਗਿਆ ਸੀ 15,000 ਦੇ ਕੋਲ।
ਅੱਛਾ।
ਫਰੰਟ ਤੇ ਸਾਰੇ ਤੇ ਵਰਕ ਸੀ ਨਾ, ਚੁੰਨੀ ਤੇ ਵੀ ਵਰਕ ਆ।
15,000 ਦਾ ਤਾਂ ਠੀਕ ਆ।
ਦਬਕੇ
ਹੁਣ ਕੁੜੀਆਂ ਆਪਦੇ ਵਿਆਹਾਂ ਤੇ 20-20, 25-25 ਹਜ਼ਾਰ ਦਾ ਬਣਾ ਲੈਂਦੇ।
ਹਾਂ।
ਹੁਣ ਉਹ ਤੇਰਾ ਉਹ ਜਿਹੜਾ ਲਾਵਾਂ ਵਾਲਾ ਸੂਟ ਖਰਾਬ ਹੀ ਹੋ ਗਿਆ ਸੀ ਐਵੇਂ। ਉਹ ਵੀ ਪਾ ਕੇ ਵੇਖੀ ਕਿਸੇ ਦਿਨ।
ਹੂੰ। ਪਾਇਆ ਸੀ ਇੱਕ ਦਿਨ ਨਾ ਉਹ ਵੀ ਮੈਂ।
ਉਹ ਬੜਾ ਵਧੀਆ ਸੂਟ ਆ ਨਾ ਉਹ, ਕਿੰਨਾ 45,000 ਜੇ ਤੇ ਲਾ ਕੇ ਆਈ ਆ।
ਕੱਢ ਕੇ। ਹਾਂ। ਹੋਰ।
ਮੂਡ ਆਫ ਹੋ ਗਿਆ ਸੀ ਕਿਹੜਾ, ਪਰ ਉਹ ਜਚਿਆ ਵੀ ਸਭ ਤੋਂ ਜ਼ਿਆਦਾ
ਹੂੰ।
ਹਾਂ, ਦੁੱਖ ਬੜਾ ਦਿੱਤਾ ਸੂਟ ਨੇ।
ਸੀਗਾ।
ਮੈਂ ਕਿਹਾ ਚੱਲ ਮੈਂ ਇਹ ਵਾਲਾ ਸੂਟ ਪਾ ਜਾਨੀ ਆ ਵੀ ਮੇਰਾ ਨਾਲੇ ਮੈਂ ਪਾਇਆ ਨੀ ਉਦੋਂ ਤਾਂ, ਚੱਲ ਗਰਮੀਆਂ ਆ ਗਈਆਂ ਸੀ ਜਦੋਂ ਮੇਰਾ ਵਿਆਹ ਸੀਗਾ।
ਹਾਂ।
ਉਦੋਂ ਬਾਅਦ ਇਹ ਪਿਆ ਵੀ ਨੀ। ਹੁਣ ਤਾਂ ਮੈਂ ਕਿਹਾ ਵਿਆਹ ਆਈ ਆ।
ਨਹੀਂ ਵੈਸੇ ਪਾ ਕੇ ਹੰਢਾ ਲੈਣੇ ਚਾਹੀਦੇ ਜਿਹੜੇ ਸੂਟ ਵਰੀ ਵੁਰੀ ਵਾਲੇ ਹੋਣ ਨਾ, ਬੰਦੇ ਨੂੰ ਪਾ ਪੂ ਕੇ ਹੰਢਾ ਲੈਣੇ ਚਾਹੀਦੇ।
ਹੂੰ।
ਮਗਰੋਂ ਨਹੀਂ ਮੌਕਾ ਮਿਲਦਾ, ਸ਼ੁਰੂ ਸ਼ੁਰੂ 'ਚ ਹੁੰਦਾ 2-4 ਸਾਲ, ਬਾਅਦ ਚੋਂ ਕੌਣ ਵੇਂਦਾ।
ਹੂੰ।
ਪਰ ਹੁਣ ਤਾਂ ਅੱਜ ਕੱਲ੍ਹ ਬਥੇਰੀ ਟੌਰ ਸ਼ੌਕੀਨੀ ਹੋ ਗਈ, ਲੋਕੀ ਬਥੇਰਾ ਪਾਈ ਕਰੀ ਜਾਂਦੇ ਆ।
ਹੂੰ।
ਹੁਣ ਮੈਨੂੰ ਕਿੰਨੇ ਸਾਲ ਹੋ ਗਏ, ਮੈਂ ਹਜੇ ਵੀ ਕਿੰਨੇ ਵਧੀਆ ਵਧੀਆ ਸੂਟ ਪਾਉਂਦੀ ਹਾਂ।
ਹਾਂ।
ਆਪਾਂ ਵੈਸੇ ਸਾਰੀਆਂ ਹੀ ਪਾਉਂਦੀਆਂ ਵਧੀਆ ਵਧੀਆ ਸੂਟ ਜਦੋਂ ਪਾਉਂਦੀਆਂ ਹਨਾ।
ਹਾਂ। ਹੂੰ।
ਹਰਮਨ ਨੇ ਤੂੰ ਵੀ ਵਧੀਆ ਕਿੰਨੇ ਸਵਾਏ ਸੀ ਸੂਟ ਹਰਮਨ ਐਰਕੀ ਤੂੰ ਉਹਦੇ? ਹਾਂ।
ਸੁਮਨ ਦੇ ਵਿਆਹ ਤੇ ਅਸੀਂ ਸਮਾਏ ਸੀ ਚਾਰ ਚਾਰ ਸੂਟ।
ਹਾਂ। ਹੂੰ। ਤੇ ਪਾ
ਇੱਕੋ ਜਿਹੇ ਸੀਗੇ।
ਇੱਕੋ ਜਿਹੇ ਸੂਟ।
ਅੱਛਾ, ਮੇਰੇ ਲਈ ਨਹੀਂ ਬਣਾਇਆ ਕੋਈ?
ਬਣਾਏ ਆ, ਤੁਹਾਡੇ ਵੀ ਭੇਜਣੇ ਆ ਪਾਰਸਲ ਕਰਨਾ ਕੋਰੀਅਰ।
ਹੂੰ। ਅੱਛਾ।
ਮੰਮੀ ਆਵੇ।
ਮੰਮੀ ਉਹ
ਨਹੀਂ, ਆ ਕੀ ਕਰ ਲਿਆ ਵਾ?
ਹਾਏ।
ਕੀ ਹੋ ਗਿਆ?
ਅੰਨੀ ਆਈ ਆ ਤੇ ਜੀ ਨਹੀਂ ਤੈਨੂੰ ਕੁਛ ਵੀ।
Aman, ਇਹ ਜਿਹਾ ਸੂਟ ਐ ਨਹੀਂ ਪ੍ਰੈਸ ਕਰੀਦਾ ਹੁੰਦਾ, ਉੱਤੇ ਚੁੰਨੀ ਉਹ ਰੱਖ ਰੁੱਖ ਕੇ ਕੱਪੜਾ ਪ੍ਰੈਸ ਕਰਨਾ ਚਾਹੀਦਾ ਹੁਣ।
ਨਿਊਜ਼ ਪੇਪਰ
ਹਾਏ ਨਹੀਂ, ਅੱਗੇ
ਹਾਂ।
ਉੱਪਰ ਅਖਬਾਰ ਰੱਖ ਕੇ ਕਰਦੀ।
ਵੀ ਮੈਂ ਕੀਤਾ, ਸਾਰਾ ਸੂਟ ਪ੍ਰੈਸ ਕਰ ਲਿਆ, ਉਹਦਾ ਤਾਂ ਕੁਝ ਹੋਇਆ ਨਹੀਂ।
ਜਾ ਨੀ,
ਹਾਏ।
ਇੱਕ ਤੇ ਅੱਜ ਕੱਲ ਦੇ ਛੋਟੇ ਮੋਟੇ ਨੀ ਸੂਤ ਆਉਂਦੇ ਗੇ। ਪਹਿਲਾਂ ਵੀ ਲੋਕ ਹੈਗੇ ਸੀ ਨਾ, ਪ੍ਰੈਸ ਕੀਤੇ ਤੋਂ ਬਿਨਾਂ ਪਾ ਜਾਂਦੇ ਸੀ।
ਕੌਣ ਪਾਉਂਦਾ ਪ੍ਰੈਸ ਕੀਤੇ ਤੋਂ ਬਿਨਾਂ ਮੰਮੀ ਪ੍ਰੈਸ?
ਘੜੀ ਕੁ ਪਿੱਛੋਂ ਚੁੱਕ ਲੈਂਦੀਆਂ,
ਜਾ ਨੀ ਕਮਲੀਏ,
ਹਾਏ।
ਉਹ ਚੱਕ ਲਈ।
ਹਾਏ ਰੱਬਾ, ਨਾ ਨਜ਼ਰ ਹੀ ਲੱਗ ਗਈ ਤੇਰੇ ਸੂਟ ਨੂੰ।
ਹਾਏ ਕਿੰਨਾ, ਹਾਏ ਮੈਂ ਦੇਖ, ਨਜ਼ਰ ਹੀ ਲੱਗ ਗਈ ਮੇਰੇ ਸੂਟ ਨੂੰ, ਹਾਏ।
ਜਾ ਨੀ, ਚੱਲ ਕੋਈ ਨਾ।
ਹਾਂ।
ਛੋਟੇ ਮੋਟੇ ਸੂਟ ਆਉਂਦੇ ਗੇ, ਕਿਸੇ ਵੇਲੇ ਤਾਂ ਬੰਦਾ ਉਵੇਂ ਪਾ ਲੈਂਦਾ ਵਾ।
ਇਹਨੂੰ ਫੇਰ ਵੀ ਨੀ ਪਤਾ ਲੱਗਿਆ, ਮੰਮੀ ਨੂੰ ਲੱਗਿਆ ਵੀ ਪਰ
ਇਹ ਉਵੇਂ ਹੀ ਓਦਾਂ ਹੀ ਚਲਾਈ ਜਾਂਦੀ।
ਇੰਨੀ ਹੋਈ ਕਰੀ ਜਾਂਦੀ ਆ।
ਜਾ ਨੀ ਅਮਨ, ਤੇਰਾ ਕੋਈ ਹਾਲ ਨਹੀਂ, ਐਡਾ ਮਹਿੰਗਾ।
ਪਤਾ ਕੀ ਸੀਗਾ, ਇਹ ਨਾ ਕੱਪੜਾ ਉਹ ਬਹੁਤ ਇਹਦੇ ਵਿੱਚ ਆ ਹੁੰਦਾ ਨਾ ਗੋਲਡਨ ਜਿਹਾ, ਤੇ ਇਹਨੂੰ ਚਿਪਕਦੀ ਚਿਪਕਦੀ ਆ। ਤੂੰ ਨਿਊਜ਼ਪੇਪਰ ਰੱਖਣਾ ਸੀ ਜਾਂ ਫੁੱਲ ਪੇਪਰ।
ਹਾਏ, ਸਾਰਾ ਸੂਟ ਪ੍ਰੈਸ ਕੀਤਾ, ਕਿਤੇ ਕੁਛ ਨਹੀਂ ਹੋਇਆ, ਇੱਥੇ ਆ ਕੇ ਹੋ ਗਿਆ।
ਮੰਮੀ ਉਹ ਫਿਰ ਤੂੰ ਚੱਲਦੀ ਚੱਲਦੀ ਮਾੜੀ ਪ੍ਰੈਸ ਮਾਰ ਲਈ, ਇੱਥੇ ਤੂੰ ਘੁਮਾਈ।
ਤੇ ਇਹੀ ਹਰਮਨ, ਇਹੀ ਜੇ ਤੂੰ ਤੇ ਜਾਂ ਕਿਸੇ ਹੋਰ ਨੇ ਪ੍ਰੈਸ ਕੀਤਾ ਹੁੰਦਾ ਲੱਗਦੀ ਤੇ ਫੇਰ ਹੁਣ ਹਾਏ ਹਾਏ ਕਰੀ ਜਾਂਦੀ ਹੈ।
ਇਹ ਤਾਂ ਸਾਨੂੰ ਤਾਂ ਸਾਡੇ ਜਿਹੜੇ ਪਾਏ ਹੋਣੇ ਸੀ ਉਹ ਪਾੜੇ ਹੋਣੇ ਸੀ।
ਜਾ ਨੀ ਅਮਨ, ਹੁਣ ਦੱਸ ਖਰਾਬ ਕਰਕੇ ਬਹਿ ਗਈ ਨਾ।
ਨਹੀਂ, ਹੁਣ ਬੋਲਦੀ ਨੀ ਕੁਛ, ਹੁਣ ਗੁੰਗੀ ਬਣ ਕੇ ਬਹਿ ਗਈ ਆ।
ਮੰਮੀ ਨੂੰ ਮੈਂ ਕਿਹਾ ਟੈਨਸ਼ਨ ਮਿਲ ਸੀ ਮੰਮੀ ਨੂੰ।
ਚੱਲ ਕੋਈ ਨਾ, ਕਰਮਾਂ 'ਚ ਨਹੀਂ ਆ ਵਿਚਾਰੀ ਦਾ, ਚੱਲ ਕੋਈ ਨਾ।
ਦੂਜਿਆਂ ਨੂੰ ਤਾਂ ਗੱਲਾਂ ਬੜੀਆਂ ਕਰਨੀਆਂ ਆਉਂਦੀਆਂ।
ਹਾਏ, ਮੈਂ ਇੱਕ ਵਾਰੀ ਪਾਇਆ ਮੰਮੀ, ਮੈਂ ਕਿਹੜਾ ਜਾਣ ਕੇ ਸਾੜਿਆ? ਕੋਈ ਆਪਦਾ ਸੂਟ ਸਾੜੂਗਾ? ਦੱਸ, ਕਮਾਲ ਹੋ ਗਈ ਮੰਮੀ। ਮੈਂ ਕਿਹੜਾ ਜਾਣ ਕੇ ਸਾੜਿਆ?
ਇਹ ਤੁਸੀਂ ਪ੍ਰੈਸ ਵੇਖੋ, ਮੈਨੂੰ ਲੱਗਦਾ ਤੁਹਾਡੀ ਪ੍ਰੈਸ ਨਾ ਕਿਤੇ ਅੱਗੋਂ ਮੂਹਰੋਂ
ਵੇਖੀ ਲੈ ਦੱਸ, ਹਾਏ।
ਤੁਹਾਨੂੰ ਏਡੀਆਂ ਮਹਿੰਗੀਆਂ ਚੀਜ਼ਾਂ ਚਾਹੀਦੀਆਂ ਹੀ ਨਹੀਂ ਗੀਆਂ।
ਸੜਿਆ ਸੁੜਿਆ ਕੁਛ ਲੱਗਾ ਹੋਵੇ। ਨਹੀਂ, ਪ੍ਰੈਸ ਤਾਂ ਨਵੀਂ ਹੈ ਤੁਹਾਡੀ।
ਨਹੀਂ, ਕੁਛ ਨਹੀਂ ਲੱਗਾ ਪ੍ਰੈਸ ਨੂੰ, ਸਾਫ ਆ।
ਹਾਂ, ਪ੍ਰੈਸ ਤਾਂ ਨਵੀਂ ਹੈ ਤੁਹਾਡੀ।
ਉਹਨੇ ਇਕੱਠਾ ਕਰਤਾ।
ਹਾਂ।
ਇਹ ਪ੍ਰੈਸ ਦਾ ਇਹ ਵੀ ਜਾਬਾ ਨਾ, ਇਹਦੇ ਚ ਤਾਰ ਅੜ ਜਾਂਦੀ ਆ ਇੱਕ, ਉਹ ਜਦੋਂ ਅੜਦੀ ਆ ਤੇ ਉਹ ਇਕੱਠਾ ਕਰ ਦਿੰਦੀ ਆ।
ਹੂੰ। ਹਾਏ, ਹੁਣ ਕੱਲ ਕੋਈ
ਹਾਏ ਹੁਣ
ਪਾਲਾ
ਨਾ, ਐ
ਫੇਰ
ਤੇ ਫੇਰ
ਕਰ,
ਪਾਏ
ਪਾ ਲਿਆ ਹੋਰ।
ਏਦਾਂ ਕਰੀ, ਮੇਰੀ ਗੱਲ ਸੁਣ, ਇਹ
ਪਾ ਕੇ ਜਾਏਂਗੀ ਨਾ ਜਿਹੜੇ ਉਹਨਾਂ ਨੇ ਪਾਏ ਆ।
ਕੋਈ ਨਾ।
ਸੂਟ ਨੂੰ ਦੇੜ ਕੇ ਇਹਦਾ ਪਿਛਲਾ ਪਾਸਾ ਨਵਾਂ ਲਵਾ ਲਈ।
ਹਾਂ ਹਾਂ, ਦੇਖਿਆ ਦੀਦੀ ਨੇ ਆਈਡੀਆ, ਸਹੀ ਗੱਲ ਐ ਹੋ ਸਕਦਾ।
ਹੁਣ ਪੱਲੇ ਨੂੰ ਖਿੱਚ ਫਿਰੇ, ਨਾ ਸਾਰਾ ਕੁਝ ਉਹੋ ਜਿਹਾ ਜੁੜੇ ਤੇ ਨਾ ਸਾਰਾ ਕੁਝ ਉਹੋ ਜਿਹਾ।
ਹਾਂ, ਪਿਛਲਾ ਪਾਸਾ ਨਵਾਂ ਲਵਾ ਲਈ ਤੇ ਸੂਟ ਕੰਮ ਆਜੂ, ਐਡਾ ਮਹਿੰਗਾ ਸੂਟ ਆ, ਖਰਾਬ ਜ਼ਰੂਰ।
ਕੱਪੜੇ ਦਾ ਨਹੀਂ ਪਤਾ ਵੀ ਇਹ ਕੱਪੜਾ ਮਿਲ ਜੂਗਾ ਹਨਾ।
ਹੂੰ।
ਸੇਮ
ਕੱਪੜਾ ਤਾਂ ਮਿਲ ਹੀ ਜਾਣਾ, ਕੱਪੜੇ ਦਾ ਕੀ ਆ।
ਕੱਪੜਾ ਹੈ ਕਿਹੜਾ ਇਹ, ਔਰਗੈਂਜਾ ਕਿ ਸਿਲਕ ਜੀ ਲੱਗਦਾ,
ਔਰਗੈਂਜ਼ਾ ਹੀ ਹੈ ਨਾ, ਸਿਮਰ ਔਰਗੈਂਜ਼ਾ ਸਿਮਰ ਸੀ
ਆਪਣੇ ਘਰੇ ਵੀ ਪਿਆ।
ਟਿਸ਼ੂ ਜਿਹਾ।
ਪਿਆ ਵਾ।
ਹੈਂ?
ਹੂੰ।
ਆਹੋ, ਬਸ ਫਿਰ ਪਿਛਲਾ
ਆਪਣੇ ਘਰੇ ਵੀ ਪਿਆ ਆਪਾਂ।
ਪਰ ਐਡੀ ਛੇਤੀ ਡਾਈ ਕਰਾਉਣਾ ਪੈਣਾ।
ਪਾਸਾ ਦੇੜ ਕੇ, ਹਾਂ, ਪਿਛਲਾ ਪਾਸਾ ਦੇੜ ਕੇ ਤੇ ਪਿਛਲਾ ਸੂਟ ਪਿਛਲਾ ਹਨਾ ਹਰਮਨ, ਪਿਛਲਾ ਪਿਛਲਾ ਬਣਵਾ ਲਵੇ।
ਇੱਧਰ
ਜਾ ਨੀ।
ਆ ਵੇ ਗੁੱਡ ਈਵਨਿੰਗ, ਗੁੱਡ ਮਾਰਨਿੰਗ ਬਣਾਈ।
ਕੌਣ ਗੁੱਡ ਮਾਰਨਿੰਗ?
ਪ੍ਰੈਸ ਲਾ।
ਜਾਓ ਪਰਾਂ, ਐਡਾ ਮਹਿੰਗਾ ਸੂਟ ਤੇ ਪਾਣੀ ਪਾ ਕੇ ਬਹਿ ਗਏ।
ਸ਼ਾਬਾਸ਼ ਸ਼ਾਬਾਸ਼, ਨਹੀਂ ਰੀਸਾਂ ਤੇਰੀਆਂ, ਨਹੀਂ ਰੀਸਾਂ, ਨਜ਼ਾਰੇ ਆ ਤੇਰੇ ਨਜ਼ਾਰੇ।
ਨਜ਼ਾਰੇ ਕਾਹਦੇ ਮੇਰੇ?
ਹੋਰ ਟੌਰ ਨਾਲ ਬੈਠੀ ਆ, ਕੱਪ ਭਰਿਆ ਚਾਹ ਦਾ।
ਇੱਧਰ ਵੇਖੋ, ਅਮਨ ਦਾ ਐਡਾ ਵੱਡਾ ਨੁਕਸਾਨ ਹੋ ਗਿਆ। ਆ ਜਿਹੜਾ ਦਾ ਅੰਗੇਜਮੈਂਟ ਵਾਲਾ ਸੂਟ ਨੀ ਪ੍ਰੈਸ ਕਰਦੀ ਪਈ ਸੀ, ਮੈਂ ਕਿਹਾ ਚੱਲ ਮੈਨੂੰ ਸਵਾਰ ਕੇ ਵਿਖਾ ਦੇ, ਹਰਮਨ ਨੂੰ ਕਿਹਾ ਤੇ ਉਹਨੂੰ ਪ੍ਰੈਸ ਲਾ ਲਈ, ਸਾਰਾ ਹੀ ਸੜ ਗਿਆ।
ਹੈਂ? ਤੇ ਫੇਰ ਕੀ ਹੋਗਾ, ਨਵਾਂ ਬਣ ਜੂ, ਹੋਰ ਥੋੜਾ ਸੂਟ ਆ।
ਕੋਈ ਨਾ, ਪਿਛਲੇ ਪਾਸਿਓਂ ਲੱਗ ਗਿਆ। ਮੰਮੀ ਤਾਂ ਉਹਨਾਂ ਨੂੰ ਗਾਲਾਂ ਕੱਢੀ ਜਾਂਦੀ ਆ। ਨਹੀਂ, ਇੱਕੋ ਵਾਰ ਹੀ ਪਾਇਆ।
ਅੰਗੇਜਮੈਂਟ ਤੇ ਹੀ ਪਾਇਆ ਸੀ, ਇੱਕ ਵਾਰ ਹੀ ਪਾਇਆ ਹਜੇ।
ਇੱਧਰ ਦੀ ਵੇਖੋ ਆ ਕੇ ਸੂਟ।
ਤੇ ਫੇਰ ਕੀ ਹੋ ਗਿਆ, ਹੋਰ ਸਵਾਲੂ ਬਾਅਦ।
ਹਾਏ।
ਆ ਤਾਂ ਮੈਂ ਇਹਨੂੰ ਕਹਿੰਦੀ ਸੀ ਲੈ ਮੈਂ
ਹਜੇ ਇੰਨੀ ਭੈਣੇ ਤੁਹਾਡੀ ਤਾਂ ਆਵਾਜ਼ ਵਾਲੀ ਅੜਦੀ। ਹਾਏ, ਹਰਮਨ ਨੇ ਅਜੇ ਸੀਨਾ ਪ੍ਰੈਸ ਕਰਨ ਲੱਗੀ ਸੀ, ਜੇ ਹਰਮਨ ਪ੍ਰੈਸ ਕਰਦੀ, ਮੈਂ ਕਿਹਾ ਤੇਰੇ ਸੂਟ ਤੇ ਤਾਂ ਕਰ ਦਿੰਦੀ ਬਿਲਾ।
ਹੁਣ ਕਿਹੜਾ ਪਾ ਕੇ ਜਾਏਂਗੀ ਤੈਨੂੰ? ਆ ਵੀ ਹੋਣਾ ਇਹ।
ਹੈ ਕੀ ਖਿਆਲ ਆ?
ਕਿਹਦਾ ਵਿਆਹ?
ਜੋਗੇ ਕੀ ਕੁੜੀ ਦਾ ਨੀ?
ਅੱਛਾ, ਜਾਓ ਨੀ ਹੁਣ ਵਿਆਹ।
ਉਹਦੇ ਵਿਆਹ ਤੇ ਨੀ ਜਾਣਾ?
ਅਮਨ, ਕੋਈ ਹੋਰ ਨਹੀਂ ਹੈਗਾ? ਕਿੰਨੇ ਤਾਂ ਸੂਟ ਤੂੰ ਭਾਰੇ ਭਾਰੇ ਸਵਾਏ ਸੀ, ਉਹਨਾਂ ਚ ਪਾਲਾ ਕੋਈ।
ਇਹ ਸਾੜ ਕੇ ਮੈਂ ਗਿਆ।
ਮਨਦੀਪ, ਹੈਗੇ ਤਾਂ ਹੈ, ਮੇਰਾ ਰੀਝ ਹੀ ਬੜੀ ਸੀ, ਦਿਲ ਹੀ ਬੜਾ ਕਰਦਾ ਸੀ ਸੂਟ।
ਭੈਣ ਉਹ ਗੱਲ ਨੀ ਨਾ ਬੰਨੀ।
ਐ ਕਿਵੇਂ ਨਹੀਂ ਬੰਨੇਗੇ?
ਭੈਣ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।
ਲੜ ਕੇ ਮੈਂ ਗਿਆ।
ਸੂਟ ਦੀ ਗੱਲ ਤਾਂ ਬਣ ਜੂਗੀ।
ਉਹੀ ਵਲੌਗ ਵਾਲੀ ਵੀਡੀਓ ਬਣਾਈਆਂ ਹੋਈਆਂ, ਟੇਢੀ ਕੀਤੀ ਪਈ।
ਓ ਮਾਈ ਗੋਡ।
ਪ੍ਰੈਸ ਹੀ ਬੜੀ ਗਰਮ।
ਉਹ ਗੱਲ ਨੀ ਨਾ ਮੰਨੀ, ਗੁਲਾਬੀ ਸੂਟ ਵਾਲੀ ਗੱਲ ਥੋੜਾ ਮੰਨੀ ਹੁਣ।
ਕੋਈ ਨਾ, ਇਹਨੂੰ ਮੈਂ ਕਿਹਾ ਪਿਛਲਾ ਪਾਸਾ ਸੂਟ ਦੇੜ ਕੇ ਪਿਛਲਾ ਪਾਸਾ ਦੁਬਾਰਾ ਲਵਾ ਲਈ ਤੇ ਉਹੀ ਸੂਟ ਰਹਿ ਜੂਗਾ, ਇੰਨਾ ਨਾ ਅਫਸੋਸ ਕਰ।
ਗੁੱਸਾ ਚੱਕ ਕੇ ਚਲੀ ਗਈ ਮੰਮੀ, ਉਹ ਜਾ ਕੇ ਬਹਿ ਗਈ।
ਨਾ ਨਾ ਨਾ।
ਹਾਏ, ਇੰਨਾ ਗੁੱਸਾ ਚੜ ਗਿਆ ਮੰਮੀ ਨੂੰ।
ਪਤਾ ਸਾਡੀ ਮੰਮੀ ਦਾ ਗੁੱਸਾ ਬੜਾ ਟੈਲਾ ਪੈ ਗਿਆ। ਜੇ ਕਿਤੇ ਮੰਮੀ ਪਹਿਲਾਂ ਵਾਲੀ ਮੰਮੀ ਹੁੰਦੀ ਨਾ
ਤੇ ਨਾਲ ਹੀ ਉੱਥੋਂ ਕੋ ਚੱਕ ਕੇ ਅਮਨ ਨੇ ਮਾਰਨਾ ਹੀ ਚਲਾ ਗਏ।
ਨਹੀਂ ਸੀਗੀ।
ਇੱਕ ਤਾਂ ਇਹਨਾਂ ਦੀ ਵੀਡੀਓ ਬੜੀ ਅੜਦੀ, ਇਹਨਾਂ ਦਾ ਕੋਈ ਕਰੇ ਕੀ ਹੁਣ? ਇਹਨਾਂ ਦਾ ਕੀ ਬਣਨਾ ਸੀ? ਸੂਟ ਤਾਂ ਕਰ ਲਿਆ ਖਰਾਬ। ਮੰਮੀ ਨੂੰ ਇੰਨਾ ਗੁੱਸਾ ਚੜਿਆ ਜਗਦੀਪ, ਮੰਮੀ ਅਮਨ ਕੋਲੋਂ ਉੱਠ ਕੇ ਚਲ ਗਈ। ਉਹ ਫਿਰ ਮੰਮੀ ਦੀ ਲਾਡਲੀ ਧੀ ਆ ਨਾ, ਉਹਨੂੰ ਜ਼ਿਆਦਾ ਕੁਝ ਕਹਿ ਨਹੀਂ ਸਕਦੀ।
ਫੇਰ
ਕਿੱਥੋਂ ਲਿਆ ਸੀ?
ਅਮਨ, ਤੂੰ ਇਹ ਵੇਖ, ਮੰਮੀ ਨੂੰ ਇੰਨਾ ਗੁੱਸਾ ਆਇਆ, ਇੱਥੋਂ ਉੱਠ
ਕਿੱਥੋਂ ਲਿਆ?
ਹੈਂ?
ਆਹੀ ਬਰਲਾ ਮੰਨਾ।
ਕੇ ਚਲੀ ਗਈ ਆ, ਉੱਠ ਕੇ ਚਲੀ ਗਈ ਆ।
ਉੱਠ ਕੇ ਪਰਾਂ ਚਲੇ ਗਈ, ਮੈਨੂੰ ਕੁਝ ਕਹਿ ਨਹੀਂ ਸਕੀ।
ਹਾਂ, ਤੇ ਨਹੀਂ ਹੋਈ ਤਾਂ ਗੱਲ ਹੁੰਦੀ, ਮੈਂ ਤੇ ਸੰਦੀਪ ਤੇ ਸਾਡੇ ਕੀਤਾ ਹੁੰਦਾ ਘਰ ਪੂਰਾ ਹੁਣ ਨੂੰ।
ਮੈਂ ਸੰਦੀਪ ਨੂੰ ਪੁੱਛ ਕੇ ਵੇਖੋ, ਜੇ ਸੰਦੀਪ ਨੇ ਸਾੜਿਆ ਹੁੰਦਾ ਤੇ ਸੰਦੀਪ ਨਾਲ
ਹਾਂ, ਤੁਹਾਡੀ ਰੇਂਜ ਹੀ ਨਹੀਂ ਆਉਂਦੀ ਭੈਣੇ, ਤੁਹਾਡੀ ਵੀਡੀਓ ਹੀ ਬੜੀ ਅੜ ਅੜ ਕੇ ਆਉਂਦੀ, ਤੁਹਾਡੀ ਵੀਡੀਓ ਨਹੀਂ ਸਹੀ ਤਰ੍ਹਾਂ ਆਉਂਦੀ।
ਹੁਣ ਮੰਨੀ ਮੈਂ ਤਾਂ
ਚੱਲ ਕੋਈ ਨਾ, ਹੁਣ ਸੂਟ ਦਾ ਖਹਿੜਾ ਛੱਡ ਤੂੰ, ਕੋਈ ਨਾ, ਕਸਮਾਂ ਨੂੰ ਖਾਣ ਦਾ ਕੁਛ ਨਹੀਂ ਹੋਣ ਲੱਗਾ।
ਚਿੱਤ ਘਬਰਾਇਆ ਘਬਰਾਇਆ ਚੱਲਾ। ਹੋਰ ਕੋਈ ਸੂਟ ਪਾ ਲਓ, ਕੋਈ ਨੀ ਵਿਆਹ।
ਹਾਏ ਵੇ ਰੱਬਾ, ਭੈਣ ਵੀ ਆ ਗਈ।
ਕੋਈ ਨੀ ਹੁੰਦਾ ਹੋਰ ਕੋਈ।
ਹਾਏ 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 ਹਾਏ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਹਾਂਜੀ, ਆਈ। ਸਤਿ ਸ੍ਰੀ ਅਕਾਲ ਦੀਦੀ।
ਚੱਲ ਕੋਈ ਨਾ, ਜੋ ਹੋਣਾ ਸੀ ਹੋ ਗਿਆ।
ਆਪਣੀ ਹਾਂਜੀ।
ਤੈਨੂੰ ਠੰਡ ਠੁੰਡ ਨਹੀਂ ਲੱਗਦੀ? ਤੂੰ ਇੱਕੋ ਹੀ ਜੈਕਟ ਪਾਈ, ਹੋਰ ਵੀ ਕੁਝ ਪਾ ਲਿਆ ਕਰ ਮੋਟਾ ਮੋਟਾ। ਭਾਈ, ਤੁਹਾਡੀ ਵੀਡੀਓ ਨਹੀਂ ਚੱਲਦੀ ਗੀ।
ਕਰ ਲੈ।
ਕਰ ਲੈਣਾ ਸੀ।
ਹੈਂ?
ਐਵੇਂ ਹੀ ਇਹਦੇ ਨਾਲ ਕਰ ਲਿਆ। ਹੋਰ ਉਹ ਵੀ ਹੈਗੀ ਸੀ।
ਆਹੋ, ਸਟੀਮ ਵਾਲੀ ਪ੍ਰੈਸ ਹੈਗੀ ਸੀ, ਸੂਟ ਟੰਗਦੀ ਤੇ ਉਹਦੇ ਨਾਲ ਕਰ ਲੈਂਦੀ, ਫਿਰ ਤੂੰ ਵੀ ਤਾਂ ਜਾਣ ਕੇ ਇਹਦੇ ਨਾਲ ਪੰਗੇ ਲੈ।
ਹੁਣ ਇਹਨੇ ਆਪ ਸਾੜਿਆ ਨਾ, ਬਣਾ ਕੇ ਬਹਿ ਗਈ ਆ। ਤੇ ਜੇ ਕਿਸੇ ਤੋਂ ਸੜਿਆ ਹੁੰਦਾ ਨਾ, ਤੇ ਹੁਣ ਨੂੰ ਇਹਨੇ ਉਹ ਛੱਤੀ ਸੁਣਾ ਸੁਣਾ ਕੇ ਤੇ ਅਗਲੇ ਨੂੰ ਘਰੋਂ ਕੱਢਣ ਤੱਕ ਕਰਨਾ।
ਚੱਲ ਕੋਈ ਨਾ ਮੰਮੀ, ਹੋ ਗਿਆ ਜੋ ਹੋਣਾ ਸੀ।
ਇਹਨੂੰ ਸੋਨੇ ਫੜ ਕੇ ਤੇ ਸਾੜ ਕੇ ਤੇ ਰੱਖ ਲੈਂਦੀ ਆ।
ਤੇ ਮੈਂ ਕਿਹੜਾ ਜਾਣ ਕੇ ਸਾੜਿਆ ਮੰਮੀ, ਤੈਨੂੰ ਪਤਾ ਮੈਨੂੰ
ਤੇ ਜੇ ਨਾ ਪ੍ਰੈਸ ਕੀਤੇ ਜਾਣ, ਪ੍ਰੈਸ ਕੀਤੇ ਤੋਂ ਬਿਨਾਂ ਪਾਏ ਨਹੀਂ ਜਾਂਦੇਗੇ।
ਨਹੀਂ ਪੈਂਦਾ ਸੀਗਾ ਤਾਂ।
ਕਰ ਲੈਂਦੀ।
ਆਹ ਕੀ ਕੀਤਾ ਈ?
ਨਾ ਦੱਸ।
ਲੈ ਇਹ ਫਿਰ ਬਹੁਤਾ ਸਿਆਣਾ ਕਾਂ, ਫਿਰ ਤੈਨੂੰ ਪਤਾ ਹੀ ਆ ਕਿੱਥੇ ਡਿੱਗਦਾ ਹੁੰਦਾ। ਆ ਵੇਲੇ ਮੋਹਰਾ ਹੀ ਕੱਢਤਾ ਇਹਨੇ ਤਾਂ ਸਿਆਣੇ ਕਾਂ ਨੇ ਤਾਂ। ਇਹ ਸਿਆਣਾ ਕਾਂ ਕਿੱਧਰ ਨੂੰ ਗਿਆ ਬਈ?
ਇਹ ਭੈਣ ਜੀ ਹੁਣ ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਵੀ ਚੱਲ।
ਨਵਾਂ ਨਵਾਂ ਨਹੀਂ ਮਿਲਣਾ ਇਹ ਨਾ ਮੂੰਹ ਨਾ ਬਣਾ, ਸਾੜ ਲਿਆ ਸਾੜ ਲਿਆ।
ਨਵਾਂ ਹੀ ਲੈ ਕੇ ਦੇਣਾ ਪੈਣਾ ਭਰਾ ਜੀ।
ਕੋਈ ਨਹੀਂ ਲੈਣਾ ਲੈ ਕੇ ਦੇਣਾ।
ਜਾ ਵੇ।
ਕੀ ਸਾੜਿਆ
ਆਈ ਸੀ ਮੇਰੇ ਦਿਮਾਗ 'ਚ ਗੱਲ ਹੀ ਨਹੀਂ ਆਈ ਸੀ ਨਵੇਂ ਵਾਲੀ, ਆਪ ਹੀ ਕਹਿੰਦੇ ਪਏ ਆ।
ਅਸੀਂ ਨੀ ਸਾੜਿਆ ਗਾ, ਆਪ ਹੀ ਸਾੜਿਆ ਵਾ।
ਆਹੋ
ਅਸੀਂ ਬਣਾ ਕੇ ਜਿਹੜੇ ਇੱਕ ਵਾਰ ਬਣਾ ਤੇ ਆ।
ਨਹੀਂ ਨਾ ਜੀ।
ਹਾਂ,
ਪਾਪਾ ਘਰ ਵਾਲਾ ਲੈ ਕੇ ਦੇਵੇ।
ਮੈਂ ਕਿਹਾ ਚੱਲ ਮੈਂ
ਸਹੀ ਗੱਲ ਆ, ਆਪੇ
ਲੈ,
ਤੇ ਘਰ ਵਾਲੇ ਨੂੰ ਕਹੇ
ਇਹਦਾ ਘਰ ਵਾਲਾ ਲੈ ਕੇ ਦਵੇ।
ਉਹ ਘਰ ਲੈ ਕੇ ਦਊਗਾ ਬਈ।
ਘਰ ਵਾਲਾ ਵੀ ਨੀ ਲੈ ਕੇ ਦਿੰਦਾ, ਉਹ ਕਹਿੰਦਾ ਮੈਂ ਇਹ ਜਨਾਨੀ ਦੀ ਤੇ ਬੰਦੇ ਦੀ ਲੜਾਈ ਸੂਟਾਂ ਤੇ।
ਜਦੋਂ ਆ ਲੈ ਗੱਲ ਨਹੀਂ ਸਹੀ ਆ ਤੇ ਆ
ਫਿਰ ਸੂਟਾਂ ਤੇ ਰਹਿ ਕੋਈ ਚਾਹੀਦੇ, ਫਿਰ ਉਦੋਂ ਆਖਦਾ ਰਹੀ ਵੀ ਦੱਸ, ਮੈਂ ਗੱਲਾਂ ਵੀ ਕਰ ਲਾਂ ਤੇ ਮੈਂ ਸੂਟ ਵੀ ਪ੍ਰੈਸ ਕਰ ਲਾਂ।
ਬੰਦਾ ਪੁੱਛਣ ਵਾਲਾ ਹੋਵੇ। ਕਰਤਾ ਕੰਮ ਹੁਣ ਗੱਲਾਂ ਦੇ ਉਹਨਾਂ ਨੇ
ਚੱਲ ਮੰਮੀ, ਇਹ ਇਹਦੇ ਤੇ ਮਲਟੀ
ਚਲੋ ਗੱਲਾਂ ਕਰ।
ਤੇ ਇੱਕ ਪਾਸੇ ਧਿਆਨ ਰੱਖ ਲਿਆ ਕਰੋ, ਇੱਕ ਪਾਸੇ ਧਿਆਨ ਨਹੀਂ ਰੱਖਿਆ ਜਾਂਦਾ ਗਾ।
ਟਾਸਕ ਨਹੀਂ ਕਰ ਸਕਦੀ। ਨਹੀਂ ਤੇ ਮੈਂ ਹੁਣ ਤੁਹਾਡੇ ਨਾਲ ਗੱਲਾਂ ਕਰਦੀ ਕੰਮ ਨਹੀਂ ਕਰਦੀ ਹੁੰਦੀ?
ਉਹਦੀ ਕਹਿੰਦੀ
ਮੈਂ ਤਾਂ ਨਹੀਂ ਕਦੇ ਐ ਖਰਾਬ ਕੀਤੇ ਕੰਮ।
ਹੈ।
ਬਸ ਹੁਣ ਪਖੰਡ ਕਰੂਗੀ।
ਕੁਛ ਨਹੀਂ, ਪਖੰਡ ਕਾਹਦੇ ਕਰਨਾ, ਸੂਟ ਨਵਾਂ ਲੈ ਦਿਓ ਵਿਚਾਰੀ ਨੂੰ ਇੱਕ, ਹੋਰ ਕੀ ਆ, ਜਾਂ ਪਿਛਲਾ ਪਾਸਾ ਕੱਲਾ ਲਿਆ
ਪਤਾ ਹੀ ਅੱਜ ਇਹਨੇ ਜਾਣ
ਕਿਉਂ ਲੈ ਗਏ ਇੱਥੇ ਥੋੜੇ ਲੈ ਕੇ ਦਿੱਤੇ ਆ?
ਕੇ ਦੇ ਦਿਓ। ਆਪੇ ਹੀ ਤੁਸੀਂ ਕਿਹਾ ਸੂਟ ਲੈ ਦਿਓ।
ਪੁੱਛ ਪੁੱਛ ਕਰਕੇ ਤੇ ਸਿਰ ਤੇ ਚੜਾਈ ਆ ਤੁਸੀਂ।
ਤੂੰ ਚਾੜੀ ਆ।
ਪੁੱਛ ਪੁੱਛ, ਅਸੀਂ ਨਹੀਂ ਚੜਾਈ, ਅਸੀਂ ਤਾਂ ਬਾਅਦ ਚੋਂ ਚੜਾਈ, ਤੂੰ ਪਹਿਲਾਂ ਚੜਾਈ ਹੈ ਮੰਮੀ। ਤੇਰੀ ਚੜਾਈ ਵੀ ਐ ਇਹ ਸਿਰੇ, ਸਾਡੀ ਕੋਈ ਨਹੀਂ ਚੜਾਈ। ਅਸੀਂ ਤਾਂ ਚੱਲ ਨਿੱਕੀ ਭੈਣ ਨਿੱਕੀ ਭੈਣ ਲਾਡਲੀ ਆ।
ਸੂਟ ਸਾੜ ਤੇ
ਜਾਓ ਵੇ।
ਨਿੱਕੀ ਭੈਣ ਲਾਡਲੀ ਵੇਲੇ ਕੋਲ ਸੂਟਾਂ ਮੋਰੇ ਕਰੀ ਜਾਂਦੀ ਆ।
ਨਹੀਂ, ਇਹ ਤਾਂ ਫਿਰ ਗਲਤ ਹੈ।
ਇਹਨੇ ਜੋ 15,000 ਚ ਅਗਲਾ ਆਹ ਸੂਟ 15 ਬਣਾ ਕੇ ਬਹਿ ਜਾਂਦਾ, ਨਾਲੇ ਵੰਨ ਸਵੰਨੇ ਅਗਲਾ ਇੱਕ ਇੱਕ ਕਰਕੇ ਪਾਵੇ, ਨਾ ਕਿਸੇ ਨੂੰ ਪ੍ਰੈਸ ਕਰਨਾ ਪਵੇ, ਨਾ ਲੈਣਾ ਨਾ ਦੇਣਾ।
ਹਾਂ
ਆਹੋ, ਤੇ ਅੱਜ ਕੱਲ ਕੌਣ ਪਾਉਂਦਾ ਉਹ 5-500 ਵਾਲੇ ਸੂਟ? ਕੋਈ ਨਹੀਂ ਪਾਉਂਦਾ। ਸਾਰੀਆਂ ਅਗਲਾ ਵਿਆਹਾਂ ਵਿਊਹਾਂ ਤੇ ਕੋਈ ਨਹੀਂ ਅਗਲੀਆਂ ਪਾ ਕੇ ਜਾਂਦੀਆਂ, ਅਗਲੀਆਂ ਵੱਡੇ ਵੱਡੇ ਮਹਿੰਗੇ ਮਹਿੰਗੇ ਸੂਟ ਪਾਉਂਦੀਆਂ।
ਵਾਧੂ ਪਾਉਂਦੇ ਨੇ।
ਉਹੀ ਗੱਲ ਤੇਰੀ ਤਾਂ ਉਹੀ ਇੱਕ ਟੋਟਾ ਲੈ ਆਂਦਾ ਤੇ ਲਿਆ ਕੇ ਸਾਡੇ ਤਿੰਨਾਂ ਦੇ ਸੂਟ ਬਣਾ ਤੇ, ਹੁਣ ਉਹ ਸਮਾਂ ਹੈ ਨਹੀਂਗਾ।
ਉਹ 200 ਦਾ ਸੂਟ ਲੈ ਆਈਏ ਤੇ ਉੱਤੇ ਸਿੱਪੀ ਸਤਾਰੀ ਆਪ ਲਾ ਲਾ ਤੇ ਉਹੀ ਬਣ ਜਾਂਦਾ ਵਾ ਵਧੀਆ।
ਉਹ ਜਾ ਮੰਮੀ, ਹੁਣ ਕਿਸੇ
ਕੀ ਨਹੀਂ ਬਣਦਾ?
ਮੰਮੀ ਤੁਹਾਡਾ ਜ਼ਮਾਨਾ ਨਹੀਂ ਚੱਲਦਾ ਇਹ 2025 ਆ।
ਹੁਣ ਇੰਨਾ ਟਾਈਮ ਹੈ ਨਹੀਂ ਕਿਸੇ ਕੋਲ ਸਿੱਪੀਆਂ ਸਤਾਰੀਆਂ ਨੂੰ।
ਉਹ ਲੈ ਆਉਂਦੀਆਂ ਤਿੰਨਾਂ ਦੀ ਇੱਕੋ ਜਿਹੀ ਡਰੈਸ ਬਣਾ ਦਿੰਦੀਆਂ। ਚਲੋ ਕਹਿ ਦਿੰਦੀਆਂ ਹਾਂ ਠੀਕ ਆ, ਸੋਹਣੀਆਂ ਵੇਖੋ ਕਿੰਨੀਆਂ ਸੋਹਣੀਆਂ ਲੱਗਦੀਆਂ। ਉਹ ਪਤਾ ਥਾਂ ਨਹੀਂ ਲੈਣਾ ਉਹਨਾਂ ਲਈ ਇਕੱਠਾ, ਇੱਕੋ ਜਿਹੇ ਬਣਾ ਦੋ ਕੱਪੜੇ।
ਨਹੀਂ ਵੇ ਮੰਮੀ ਐਂ ਕਰਦੀ ਹੁੰਦੀ ਜਦੋਂ ਅਸੀਂ ਨਿੱਕੀਆਂ ਹੁੰਦੀਆਂ ਸੀ ਬਲਕਰਨ, ਇਕੱਠਾ ਹੀ ਸੂਟ ਲੈ ਆਣਾ ਜਦੋਂ ਭਾਪੇ ਹੁਣਾਂ ਨੇ ਵੀ ਉਹਦੇ ਚੋਂ ਕੱਢ।
ਚੱਲ ਕੋਈ ਨਾ, ਮੇਰਾ ਗੁੱਗੂ ਵੀਰਾ ਆ ਗਿਆ, ਉਹਨੇ ਲੈ ਦੇਣਾ ਸੂਟ।
ਗੁੱਗੂ ਵੀਰਾ
ਪਤਾ ਨਹੀਂ ਲੱਗਦਾ। ਲੈ ਕੇ ਦਊਗਾ ਗੁੱਗੂ ਵੀਰੇ ਦਾ ਜੀ ਆ ਪਾਲੀ।
ਹੁਣ ਤਾਂ ਗੱਗੂ ਵੀਰ ਜੀ ਕਹਿ,
ਆਹੋ, ਹੁਣ ਤਾਂ ਕਹੂਗੀ ਵੀਰ ਜੀ ਤੇ ਕਹੂਗੀ, ਹਜੇ ਤਾਂ 2-4 ਦਿਨ ਕਹੂਗੀ, ਜਦੋਂ ਸੂਟ ਮਿਲ ਗਿਆ ਫਿਰ ਹਟ ਜੂਗੀ।
ਗੱਗੂ ਵੀਰ ਜੀ ਕਹਿ।
ਮੰਮੀ ਆ ਕੀ ਬਣਾਈ ਜਾਨੀ ਆ?
ਇਹ ਮਫਰਲ
ਕਿਹਦੇ ਵਾਸਤੇ?
ਜਿਹੜਾ ਪੂਰਾ ਹੀ ਹੋਣ ਤੇ ਨਹੀਂ ਆਉਣ ਦਿਆ,
ਮੇਰਾ
ਨੀ ਮਾਂ,
ਟੋਪੀ ਵਾਲਾ,
ਪੂਰਾ ਹੀ ਹੋਣ ਤੇ ਨਹੀਂ ਆਉਣ ਦਿਆ।
ਇਹ ਕਿੱਡਾ ਵਧੀਆ।
ਮੇਰਾ ਫੋਨ ਕਿਹਨੇ ਕਵਾ ਹੋਰ ਹੁਣ ਬਣਾਈ ਮੇਰਾ ਫੋਨ।
ਹਾਏ ਰੱਬਾ, ਕਿਹਦੇ ਵਾਸਤੇ ਬਣਦਾ ਪਿਆ?
ਤੇ ਤੁਸੀਂ ਕਾਹਤੋਂ ਨਹੀਂ ਆਈ?
ਜਿਹਨੂੰ ਕਿਸੇ ਨੂੰ ਪੂਰਾ ਆ ਗਿਆ ਟੋਪੀ ਵਾਲਾ ਮਫਰਲ,
ਵਧੀਆ ਫਿਰ।
ਦੋ ਦਿਨ ਲੋਟ ਵੈਸੇ ਨਹੀਂ ਆਉਂਦੀ, ਹੁਣ ਮੈਂ ਕੀ ਕਰਾਂ?
ਕਿੰਨੇ ਦਿਨ ਹੋ ਗਏ ਲੱਗੀ ਨੂੰ?
ਆਇਆ ਨਹੀਂ ਤਾਂ।
ਵਾਹ ਤੇਰਾ HDFC ਵਾਲਾ ਕਰਕੇ ਤੇਰੀ 2 ਦਿਨ ਲੇਟ ਆਉਂਦੀ।
ਉਹ ਹੀ ਗਏ ਹੋਣੇ 8-10 ਦਿਨ।